ਮੈਨੂੰ ਤਾਂ ਬਹੁਤ ਵਧੀਆ ਲੱਗਾ ਤੁਹਾਡਾ।
ਹਾਂਜੀ,
ਮੈਂ ਕਿਹਾ ਯਾਰ ਮਿਲ ਕੇ ਆਉਂਦੇ ਬੰਦੇ ਨੂੰ, ਆਪਾਂ ਜਾਣਾ ਉੱਧਰ।
ਬਹੁਤ ਬਹੁਤ ਧੰਨਵਾਦ ਤੁਸੀਂ ਆਏ। ਉਹ ਮੱਝਾਂ ਦਾ ਗੋਹਾ ਕਿੱਦਾਂ ਨਾ ਜਿੱਦਾਂ ਗੁੜ ਹੁੰਦਾ। ਤੇ ਅਸੀਂ ਇਸ ਟਾਈਮ ਖੜੇ ਆ ਜੇਲ੍ਹ ਦੇ ਬਾਹਰ। ਠੀਕ ਹੈ, ਓਕੇ ਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਓਕੇ।
ਫੇਰ ਚੈੱਕ ਕਰੋ ਮਿੱਤਰੋ ਨਜ਼ਾਰੇਦਾਰ ਦੇਖੋ। ਬਹੁਤ ਮਿਹਨਤ ਨਾਲ ਇਹ ਅਰਜਨਟੀਨਾ ਤੋਂ ਬੀ ਲੈ ਕੇ ਆਇਆ ਸੀ ਮੈਂ। ਬਈ ਮੇਰੀ ਬੈਕ ਇੰਜਰੀ ਹੋ ਚੁੱਕੀ ਸੀ ਬਹੁਤ ਤਕੜੀ ਜਿੰਮ 'ਚ। ਮਿਲੋ ਚਾਚੇ ਨੂੰ, ਇਹ ਆਪਣਾ ਚਾਚਾ। ਦੇਖੋ ਕਿੰਨੀ ਵਧੀਆ ਫਸਲ ਆ ਤੇ ਇੱਥੇ ਵੀ ਜਿੰਦੇ ਲੱਗੇ ਹੋਏ ਆ। Hello guys and guys, welcome to Davis Dosanjh vlogs. बहुत देर बाद हमारा आपका नहीं आपका हमारे चैनल पे स्वागत है, हमारा आपके फोन पे स्वागत है। ਛੇ ਮਹੀਨੇ ਤੋਂ ਵੱਧ ਹੋ ਗਿਆ ਬਲੌਗ ਪਾਏ ਨੂੰ। ਹੁਣ YouTube ਵੱਲੋਂ ਮੈਨੂੰ ਮੇਲ ਆ ਗਈ, ਕਹਿੰਦੇ ਵੀ ਮਹੀਨੇ ਤੱਕ ਵੀਡੀਓ ਪਾ ਦੇ, ਨਹੀਂ ਤਾਂ ਤੇਰਾ ਖਰਚਾ ਪਾਣੀ ਬੰਦ ਕਰ ਦੇਣਾ ਇੱਥੋਂ ਇਹ ਵਾਲੇ ਚੈਨਲ ਤੋਂ। ਸੋ ਮੈਂ ਇਹ ਛੇ ਮਹੀਨਿਆਂ 'ਚ ਬਹੁਤ ਸਾਰੇ ਬਲੌਗ ਬਣਾਏ ਸੀਗੇ, ਜਿਹੜੇ ਬਣਾ ਬਣਾ ਛੱਡ ਤੇ ਜਾਂ ਐਡਿਟ ਨਹੀਂ ਕਰ ਪਾਇਆ ਜਾਂ ਵੈਸੇ ਹੀ ਬਣਾਏ, ਪਤਾ ਨਹੀਂ ਕੀ ਚੱਕਰ ਹੋਇਆ, ਮੈਂ ਪਾਏ ਹੀ ਨਹੀਂ। ਮੈਨੂੰ ਸਮਝ ਨਹੀਂ ਆਉਂਦੀ ਵੀ ਇਸ ਚੈਨਲ ਤੇ ਮੈਂ ਕਿਉਂ ਨਹੀਂ ਵੀਡੀਓ ਪਾਈ। ਮੈਨੂੰ I don't know, ਮੈਂ ਹੋਰ ਹੀ ਪਾਸੇ ਹੋਰ ਹੀ ਚੱਕਰਾਂ 'ਚ ਬਿਜੀ ਹੋ ਜਾਂਦਾ, ਫੇਰ ਹਨਾ ਸਕਿਪ ਹੋ ਜਾਂਦਾ ਕੰਮ, ਇਦਾਂ ਕਹਿ ਸਕਦੇ ਆ। ਜਦੋਂ ਇਹ ਚੈਨਲ ਦੀ ਪ੍ਰਾਇੋਰਟੀ ਬਣ ਗਈ, ਫੇਰ ਵਿਚਾਰਾ ਮੇਨ ਚੈਨਲ ਪਿੱਛੇ ਰਹਿ ਜਾਂਦਾ। ਸੋ ਹੁਣ ਉਧਰ ਥੋੜਾ ਤੁਹਾਨੂੰ ਪਤਾ ਆਪਾਂ ਵੀਡੀਓ ਪਾ ਰਹੇ ਆ, ਛੇ ਛੇ ਮਹੀਨਿਆਂ ਦਾ ਗੈਪ ਘਟ ਗਿਆ ਹਨਾ। ਸੋ ਇਸ ਕਰਕੇ ਮਤਲਬ ਆਪਾਂ ਇਹ ਚੈਨਲ ਤੇ ਨਹੀਂ ਵੀਡੀਓ ਪਾਉਂਦੇ ਸੀ। ਹੁਣ ਚਲੋ YouTube ਨੇ ਥੋੜਾ ਡੰਡਾ ਖੜਕਾਇਆ, ਫੇਰ ਆਪਾਂ ਨੂੰ ਆਉਣਾ ਪਿਆ। ਖੇਤੀਬਾੜੀ ਦਾ ਕੀ ਹਾਲ ਆ? ਖੇਤੀਬਾੜੀ ਤਾਂ ਵੈਸੇ ਤੁਹਾਨੂੰ ਦੱਸਾਂ ਮੈਂ ਹੈ ਹੀ ਨਹੀਂ ਇਸ ਵਾਰ ਮੇਰੀ। ਛੇ ਸੱਤਾਂ ਮਹੀਨਿਆਂ 'ਚ ਜੋ ਵੀ ਬਲੌਗ ਪਾਏ ਮੈਂ ਸਾਰੇ ਇੱਕ ਵਾਰ ਇਸ ਵਾਰ 'ਚ ਮੋਟਾ ਮੋਟਾ ਦਿਖਾ ਦੇਣਾ ਤੁਹਾਨੂੰ ਸਾਰਾ, ਜਿੰਨੇ ਕੁ ਵੀ ਬਣਾਏ ਸੀਗੇ। ਸੋ ਫਿਰ ਆਪਾਂ ਉਸ ਤੋਂ ਬਾਅਦ ਕੰਟੀਨਿਊ ਕਰਾਂਗੇ। ਸੋ ਅੱਜ ਮੈਂ ਫਿਲਹਾਲ ਜਿੰਮ ਤੋਂ ਆਇਆ, ਹੁਣ ਮਾੜਾ ਜਿਹਾ ਡੋਲਾ ਚੈੱਕ ਕਰੋ ਮਾੜਾ ਜਿਹਾ, ਫੇਰ ਉਸ ਤੋਂ ਬਾਅਦ ਮਿਲਦੇ ਹਾਂ। ਲਓ ਜੀ, ਡੋਲਾ ਹੋ ਗਿਆ ਪੰਪ। ਮੌਸਮ ਫਿਲਹਾਲ ਸਹੀ ਹੋ ਚੁੱਕਿਆ ਬਾਈ, ਤੁਹਾਨੂੰ ਪਤਾ ਬਹੁਤ ਹੜ੍ਹ ਹੁੜ ਜੇ ਆਏ ਹਨਾ ਆਪਣੇ ਏਰੀਆ 'ਚ। ਚਲੋ ਫੇਰ ਠੀਕ ਰਿਹਾ, ਪਰ ਮੀਂਹ ਚਲੋ ਬਹੁਤ ਜ਼ਿਆਦਾ ਪਿਆ, ਮਤਲਬ ਬਹੁਤ ਗੰਦ ਪਾਇਆ ਮੀਂਹ ਨੇ। ਇੱਕ ਜੰਮੂ ਮੈਂ ਜਾਂਦਾ ਹੁੰਦਾ ਸੀਗਾ, ਮੈਂ ਜੰਮੂ ਜੇਲ੍ਹ 'ਚ ਤੁਹਾਨੂੰ ਕਈ ਵਾਰ ਪਿਛਲੇ ਵਲੋਗਾਂ 'ਚ ਹਨਾ ਤੁਹਾਨੂੰ ਪਤਾ ਹੁਣ ਮੈਂ ਗਿਆ ਸੀਗਾ, ਤੇ ਉੱਥੇ ਕੌਣ ਸੀਗਾ ਉਹਨਾਂ ਨੂੰ ਵੀ ਆਪਾਂ ਲੈ ਆਂਦਾ ਹਨਾ ਜੇਲ੍ਹ 'ਚੋਂ, ਉਹ ਵੀ ਇਸ ਵਲੋਗ 'ਚ ਆਊਗਾ। ਤੇ ਬਾਕੀ ਹੋਰ ਵੀ ਪਤਾ ਨਹੀਂ ਕੀ ਕੀ ਆਊਗਾ। ਘਰ ਦੀ ਕੰਸਟਰਕਸ਼ਨ ਵਗੈਰਾ ਵੀ ਸ਼ੁਰੂ ਕਰਨ ਵਾਲੇ ਆ। ਚਲੋ ਹੁਣ ਤੁਸੀਂ ਸਾਰੇ ਪਹਿਲਾਂ ਵਲੋਗ ਦੇਖ ਲਓ, ਮੈਂ ਜ਼ਿਆਦਾ ਬਕਵਾਸ ਨਹੀਂ ਕਰਨਾ ਚਾਹੁੰਦਾ, ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ ਹਨਾ। ਨੌ ਵਜੇ ਜੀ ਅਜੇ ਤੇ ਸਾਢੇ ਕੁ ਬਾਰਾਂ ਵਜੇ ਉਹਨਾਂ ਨੇ ਆਉਣਾ। ਸਰਪ੍ਰਾਈਜ਼ ਹੀ ਮਿਲਿਆ ਅੱਜ। ਵੈਸੇ ਦੋ ਤਿੰਨ ਦਿਨ ਪਹਿਲਾਂ ਪਤਾ ਸੀਗਾ ਇਸ ਚੀਜ਼ ਬਾਰੇ ਵੀ ਆਉਣਾ ਆ, ਬਟ ਇਹ ਨਹੀਂ ਪਤਾ ਸੀ ਵੀ ਅੱਜ ਹੀ ਆਉਣਾ। ਮੰਮੀ, ਮੰਤਰੀ ਸਾਹਿਬ ਆ ਰਹੇ ਅੱਜ।
ਹਾਂਜੀ। ਠੀਕ ਹੈ।
ਹੋਰ ਮਾਮਾ, ਮੰਤਰੀ ਆ ਰਿਹਾ, ਦੇਖ ਲੈ ਪਿੰਡ।
Very very good, very good.
Very good ਹੋ ਗਿਆ ਕੰਮ।
ਹਾਂ ਹਾਂ, ਬਹੁਤ ਗੁੱਡ।
ਕਰੀਏ ਕੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਮੰਤਰੀ ਆਪ ਆ ਰਹੇ ਆ, ਦੇਖੋ ਦੇਖੋ ਗੱਲਬਾਤ ਇਦਾਂ ਕਹੀ ਜਾਵੇ। ਚਲੋ ਹੁਣ ਮੈਂ ਥੋੜਾ ਜਿਹਾ ਬੰਦੋਬਸਤ ਕਰਾਂ ਖਾਣ ਪੀਣ ਦਾ, ਲੈਣ ਜਾ ਰਿਹਾ ਕੁਛ। ਫਿਰਨੀ ਆ ਜਿਹੜੀ ਪਿੰਡ ਦੇ ਬਾਹਰ ਆ, ਦੇਖੋ ਇੱਥੇ ਕੰਮ ਚੱਲ ਰਿਹਾ, ਮਤਲਬ ਆ ਸੈਂਟਰ ਵਾਲਾ ਕੰਮ ਰਹਿੰਦਾ, ਇਧਰੋਂ ਸਾਈਡਾਂ ਤੇ ਤਾਂ ਚਲੋ ਹੋ ਗਿਆ। ਸੋ ਇਹਦੇ ਕਰਕੇ ਗੱਡੀਆਂ ਆਉਣ 'ਚ ਥੋੜੀ ਮੁਸ਼ਕਲ ਹੋ ਸਕਦੀ ਆ। ਅੱਜ ਪਿੰਡ 'ਚ ਪੁਲਿਸ ਹੀ ਪੁਲਿਸ ਕਰ ਦੇਣੀ ਆਪਾਂ। ਸੋ ਮਿੱਤਰੋ, ਆਹ ਲੈ ਲਿਆ ਆਪਾਂ ਸਮਾਨ ਤੇ ਚਲੋ ਹੁਣ ਜਾ ਕੇ ਹੋਈਏ ਤਿਆਰ ਫਟਾਫਟ। ਗਿਆਰਾਂ ਵੱਜ ਗਏ ਆ। ਥੋੜਾ ਜਿਹਾ ਮੈਂ ਮੇਰੇ ਨਰਵਸਨੈਸ ਜੀ ਹੋ ਰਹੀ ਆ ਵੀ ਕਿੱਦਾਂ ਹੋਊਗਾ। ਪਿੰਡ 'ਚ ਵੀ ਰੌਲਾ ਪੈ ਚੁੱਕਾ ਸਾਰੇ ਦੇ, ਮੈਨੂੰ ਫੋਨ ਆ ਰਹੇ ਵੱਖ-ਵੱਖ ਪਾਸਿਓਂ ਵੀ ਪਿੰਡ 'ਚ ਕੀ ਹੋ ਗਿਆ, ਮੰਤਰੀ ਨੇ ਕਿਉਂ ਆਉਣਾ, ਕੀ ਚੱਕਰ ਹੋ ਗਿਆ। ਜਦੋਂ ਮੈਂ ਮਲਚਿੰਗ ਨਾਲ ਕਣਕ ਬੀਜੀ ਸੀਗੀ, ਲੋਕ ਬੜੀਆਂ ਟਿਚਰਾਈਆਂ ਕਰਦੇ ਵੀ ਇਹ ਕੀ ਕਰੀ ਜਾਂਦੇ ਆ ਹਨਾ, ਇਹ ਕੀ ਕਰੀ ਜਾਂਦਾ, ਇਹ ਕਰੀ ਜਾਂਦਾ। ਲਓ ਵੀ ਮੰਤਰੀਆਂ ਲਈ ਕੁਰਸੀਆਂ ਸੱਜ ਚੁੱਕੀਆਂ, ਟੇਬਲ ਸੱਜ ਚੁੱਕਿਆ, ਇੱਧਰ ਜੱਟ ਵੀ ਸੱਜ ਚੁੱਕਿਆ। ਵੀ ਦਿਲਪ੍ਰੀਤ ਸਾਹਿਬ ਵੀ ਆ ਚੁੱਕੇ ਨੇ ਸਾਡੇ ਵਿਚਕਾਰ। ਮੰਤਰੀ ਦੇ ਪੀਏ ਨਾਲ ਗੱਲ ਹੋ ਰਹੀ ਹੈ ਤੇ ਇੱਧਰ ਸਾਡਾ ਪੀਏ। ਲਓ ਵੀ ਦਰਸ਼ਨ ਕਰੋ, ਰਮਾ ਜੀ ਵੀ ਆ ਚੁੱਕੇ ਨੇ, ਸਾਡੇ ਦੂਜੇ ਪੀਏ ਸਾਹਿਬ। ਲਓ ਵੀ ਹੂਟਰ ਵੱਜਣੇ ਹੋ ਗਿਆ ਸਟਾਰਟ।
ਮੈਨੂੰ ਤਾਂ ਬਹੁਤ ਵਧੀਆ ਲੱਗਾ ਤੁਹਾਡਾ।
ਹਾਂਜੀ,
ਮੈਂ ਕਿਹਾ ਯਾਰ ਮਿਲ ਕੇ ਆਉਂਦੇ ਬੰਦੇ ਨੂੰ, ਆਪਾਂ ਜਾਣਾ ਉੱਧਰ।
ਬਹੁਤ ਬਹੁਤ ਧੰਨਵਾਦ ਤੁਸੀਂ ਆਏ।
ਅੱਗੇ ਲਾ ਮੋਟਰਸਾਈਕਲ ਤੁਸੀਂ ਹਨਾ।
ਹਾਂਜੀ ਹਾਂਜੀ। ਹੁਣ ਖੇਤ ਦੇ ਦਰਸ਼ਨ ਕਰਵਾਉਣੇ ਆ ਉਹਨਾਂ ਨੂੰ ਤੇ ਪਲੱਸ ਇੱਥੇ ਵੀਡੀਓ ਬਣਾਉਣੇ ਆ।
ਮਜ਼ਾਕ ਫਿਰ ਮਿਲਾਂਗੇ ਜਦੋਂ ਅੰਮ੍ਰਿਤਸਰ ਆਏ।
ਠੀਕ ਹੈ, ਓਕੇ ਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
Okay okay.
ਉਹ ਭਾਜੀ ਚਲੋ ਜੀ, ਡਨ ਕੰਮ। And see the happiness.
Good man. Very good. First first class, first class. ਪੂਰਾ ਪੱਕਾ ਬੰਦਾ ਆ, ਪੂਰਾ ਕੰਮ ਕਰਦਾ ਆ, hundred percent.
ਜੀ ਭਾਜੀ, first class ਹੋ ਗਿਆ ਕੰਮ ਦੇ।
First class, first class. ਮੈਨੂੰ ਅੰਗਰੇਜ਼ੀ ਨਹੀਂ ਆਉਂਦੀ। I can't speak English very well either.
Oh, yeah, that's good English by the way.
Very good, very good.
ਚਲੋ ਵੀ ਮਿੱਤਰੋ, ਹੋ ਚੁੱਕਿਆ ਕੰਮ ਆ, ਹੋ ਗਿਆ ਆਪਣਾ, ਮਿਲ ਗਿਆ ਸਨਮਾਨ।
ਉਧਰ ਬੈਲ ਕੇ ਦੀ ਪੁਲਿਸ ਵਾਲੇ ਬੰਦੇ ਸਾਨੂੰ ਕਹਿੰਦੇ ਵੀ ਜਿੰਨੇ ਮਰਜ਼ੀ ਪਟਾਕੇ ਮਾਰੋ, ਕੋਈ ਨਹੀਂ ਕੁਛ ਕਹਿੰਦਾ ਸਾਨੂੰ।
ਭਰਾਵਾ ਤੂੰ ਛਿੱਤਰ ਨਾ ਪਵਾ ਦੀ, ਸਨਮਾਨ ਖੋ ਕੇ ਲੈ ਜਾਣਾ ਅਗਲੇ ਨੇ। ਵੱਖਰੇ ਕੰਮ ਕਰੋ, ਸਰਕਾਰਾਂ ਆ ਜਾਂਦੀਆਂ ਜੀ ਆਪ ਹੀ। ਚਲੋ
ਇਹ ਤਾਂ ਹੈ ਬੜੀ ਭਾਰੀ ਗੁਰਜੀਤ।
ਦੇਖੀ, ਸੋਨਾ ਤਾਂ ਨਹੀਂ ਵਿੱਚ? ਓਏ ਧਾਰੀ ਵਾਲ। ਅੱਛਾ, ਮੈਂ ਕਿਹਾ ਆਪਦੀ ਕੰਪਨੀ ਖਰੇ ਧਾਰੀ ਵਾਲ, ਧਾਲੀ ਵਾਲ, ਧਾਰੀ ਵਾਲ। ਚੱਕ ਕੇ ਗੈਂਗ ਹੁਣ ਆਪਾਂ ਤੁਰ ਪਏ ਲੁਧਿਆਣੇ ਵੱਲ ਨੂੰ। ਬਾਕੀ ਬੀਬੀ ਵੀ ਮਗਰੀ ਬਿਠਾਈ ਹੋਈ ਆਪਾਂ। ਬੀਬੀ ਕਹਿੰਦੀ ਮੈਂ ਪਹਿਲਾਂ ਦੇਖਣੀ। ਹਾਂਜੀ, ਕੀ ਹਾਲ ਹੈ?
ਵਧੀਆ ਮਹਾਰਾਜ।
Meet happy. ਪਿੰਨੀਆਂ ਛੱਡ ਕੇ ਗ੍ਰੈਂਡ ਵਾਕ ਦੇ ਮੂਹਰੇ ਕੌਫੀਆਂ ਪੀਤੀਆਂ ਜਾ ਰਹੀਆਂ। ਮੈਂ ਬਾਈ ਚਿੱਟੇ ਕੁੜਤੇ ਪਜਾਮੇ ਦਾ ਕੱਪੜਾ ਲੱਭ ਰਿਹਾ, ਮਿਲ ਨਹੀਂ ਰਿਹਾ ਕਿਤੇ ਐਚ ਐਨ ਐਮ ਵਾਲੇ ਦਾ ਕੱਪੜਾ। ਲੋ ਜੀ, ਵੱਜ ਚੁੱਕਿਆ ਗਿਆਰਾਂ ਵਜੇ, ਲੁਧਿਆਣੇ ਜੀ ਫਿਰਦੇ ਆ।
ਇਹ ਸਾਡਾ ਆਫਿਸ ਹੈ।
ਆਹ ਦੇਖੋ, ਆਹ ਦੇਖੋ, ਮਾਲ ਪੱਤਾ ਕਿੰਨਾ ਪਿਆ। ਓਏ ਆਹ ਕੀ ਹੋਏ?
ਪਰ
ਓਏ ਆਹ ਕੀ ਆ? ਇਹ ਕੀ ਆ ਬੰਟੇ ਜੇ ਹੈ?
ਬਹੇੜਾ। ਬਹੇੜਾ।
ਬੇੜਾ।
ਆ ਗਈ ਆ।
ਉਹ ਮਾਮਾ ਤੂੰ ਹੀ ਤਾਂ ਮੈਂ ਤਾਂ ਟੂਣਾ ਟਾਣਾ ਕਰਦੇ ਆ।
ਆ ਗਈ ਆ।
ਭਸਮਾ, ਇਹਨੂੰ ਭਸਮਾਂ ਵਾਲਾ ਕਹਿੰਦੇ ਮੇਰੇ ਵੀਰੇ, ਭਸਮਾਂ ਵਾਲਾ ਸੰਸਾਰ ਵੈਦਿਆ।
ਲੈਚੀ ਦਾ ਨਾ।
ਆ ਢੂਈ ਦੀ ਪ੍ਰੋਬਲਮ, ਸਿਰ ਦਰਦ। ਆ ਕੀ ਓਏ, ਆਹ ਪਤਾ ਨਹੀਂ ਕੀ ਬਣਾਇਆ। ਇਹ ਸਰਫ ਵੀ ਦਿੰਦੇ ਮੈਨੂੰ ਲੱਗਦਾ ਇੱਥੇ। ਬਾਕੀ ਇੱਕ ਮੈਂ ਹੋਰ ਚੀਜ਼ ਤੁਹਾਨੂੰ ਦੱਸ ਦਵਾਂ ਬਈ, ਮੇਰੀ ਬੈਕ ਇੰਜਰੀ ਹੋ ਚੁੱਕੀ ਸੀ ਬਹੁਤ ਤਕੜੀ ਜਿੰਮ 'ਚ। ਮੈਂ weight ਜ਼ਿਆਦਾ ਚੱਕ ਲਿਆ ਤੇ ਮੇਰੀ ਢੂਈ ਟੁੱਟ ਗਈ। ਢੂਈ ਟੁੱਟ ਗਈ ਕਹਿਣ ਦਾ ਮਤਲਬ ਵੀ ਮੇਰੀ ਡਿਸਕ ਦੋ ਜਗ੍ਹਾ ਤੋਂ ਹਿੱਲ ਗਈ ਸੀਗੀ। ਡੈੱਡ ਲਿਫਟ ਜ਼ਿਆਦਾ ਹੀ ਲਾ ਲਈ ਸੀ ਮੈਂ, ਇੱਕ ਸੌ ਸੱਤਰ ਖਰੇ ਇੱਕ ਸੌ ਅੱਸੀ, ਇੱਕ ਸੌ ਸੱਤਰ ਸੀਗੀ। ਲੱਗ ਤਾਂ ਗਈ ਸੀ ਪਰ ਨਾਲ ਲੱਗ ਵੀ ਗਏ ਮੇਰੇ। ਤੇ ਆਉਣ ਵਾਲੇ ਵਲੋਗਾਂ 'ਚ ਤੁਹਾਨੂੰ ਦੱਸੂਗਾ ਬਈ ਖੇਤੀ ਇਸ ਵਾਰ ਨੋ ਜ਼ੀਰੋ ਜ਼ੀਰੋ ਖੇਤ ਆਪਣੇ ਕੋਲ ਇਸ ਵਾਰ। ਚਲੋ ਤੁਸੀਂ ਬੈਕ ਟੂ ਬਲੌਗ। ਲੋ ਵੀ ਮਿੱਤਰੋ, welcome back. ਤੇ ਅਸੀਂ ਇਸ ਟਾਈਮ ਖੜੇ ਆ ਜੇਲ੍ਹ ਦੇ ਬਾਹਰ ਤੇ ਆਹ ਇਧਰੋਂ ਆਵਾਜ਼ ਆ ਰਹੀ ਆ।
ਇਹੀ ਜਿਹਾ ਕਿਤੇ ਲੰਗਰ ਲੱਗਿਆ।
ਇਹ ਕਹੀ ਜਾਂਦਾ, ਕਹਿੰਦਾ ਇੱਥੇ ਟੂਰਨਾਮੈਂਟ ਚੱਲਦਾ।
ਇਹਦਾ ਮਸਜਿਦ ਚ ਮਸਜਿਦ ਚ ਲੱਗਿਆ ਬਾਬਾ ਕੋਈ।
ਆਹ ਮਸਜਿਦ 'ਚ ਬਾਬਾ ਲੱਗਿਆ ਆ ਪਾਠੀ। ਮਸਜਿਦ 'ਚ ਪਾਠੀ ਹੁੰਦਾ ਮੌਲਵੀ, ਜਾਣ ਕੇ ਸ਼ੁਗਲਾ ਕਰਨਾ ਹੁੰਦਾ।
ਨਹੀਂ, ਮੌਲਵੀ। ਮੌਲਵੀ ਜੀ।
ਇਧਰ ਪਾਠੀ ਸਿੰਘ ਕੁਛ ਵੜ ਰਹੇ ਅੰਦਰ।
ਮੌਲਵੀ।
ਮੌਲਵੀ ਸਿੰਘ, ਮੌਲਵੀ ਖਾਨ,
ਮੌਲਵੀ ਸਿੰਘ।
ਸੌਰੀ ਮੌਲਵੀ ਖਾਨ,
ਮੌਲਵੀ ਖਾਨ ਕੋਲ।
ਆਪ ਹੀ ਬਣਾਈ ਜਾਓ। ਕਿਸੇ ਦੇ ਧਰਮ ਨੂੰ ਧਰਮ ਨੂੰ ਠੇਸ ਨਹੀਂ ਪਹੁੰਚਾ ਰਹੇ ਭਾਈ, ਆਪਾਂ ਸਿਰਫ ਆਪਣਾ ਉਹ ਫੰਕਸ਼ਨ ਕਰ ਰਹੇ ਹਾਂ।
ਬਾਈ, ਕਿਸੇ ਧਰਮ ਨੂੰ ਅਸੀਂ ਟਾਰਗੇਟ ਨਹੀਂ ਕਰਦੇ। ਹਾਂ,
ਬਾਕੀ ਜੇ ਠੇਸ ਪਹੁੰਚ ਗਈ ਹੋਵੇ ਤਾਂ ਸੌਰੀ। ਉਹ ਵੀ ਬਹੁਤ ਡੇਂਜਰਸ ਜੇਲ੍ਹ ਆ ਇਹ, ਜੰਮੂ ਦੀ ਸੈਂਟਰਲ ਜੇਲ੍ਹ, ਮਤਲਬ ਜੰਮੂ।
ਸੈਂਟਰ ਸੈਂਟਰ ਜੀ।
ਕਾਫੀ ਕਰ ਹੁਣ ਫੁਕਰਾ ਜਿਹਾ ਲੱਗ ਰਿਹਾ ਨਾਲ ਨਾਲ ਮੂੰਹ ਮਾਰਦੇ ਹੋਏ।
ਨਹੀਂ ਯਾਰ, ਆਪਾਂ ਦੰਦਾਂ ਦੀ ਐਕਸਰਸਾਈਜ਼ ਕਰਾਉਣ ਲੱਗੇ ਹੋਏ ਆ, ਨਾਲੇ ਜਵਾੜਿਆਂ ਦੀ, ਕਿਉਂਕਿ ਸਵੇਰ ਦੇ ਨੇ ਸਿਰ ਪਰੌਂਠੇ ਹੀ।
ਹਾਂ, ਜਵਾੜਿਆਂ ਦੀ ਇੱਕ ਹੋਰ ਐਕਸਰਸਾਈਜ਼ ਵੀ ਆਉਂਦੀ ਵਧੀਆ। ਤਾਂ ਗਲਤ ਹੀ ਗਿਆ ਮੈਂ, ਗਲਤ ਹੀ ਜਾਣਾ ਆ।
ਗਲਤ ਪਾਸੇ ਲੈ ਗਈ ਮੈਂ। ਓਏ, ਅੰਬੀਆਂ ਤੋੜੀਏ ਬੱਟੇ ਮਾਰ ਕੇ।
ਤੂੰ ਨਾ ਅਪਗ੍ਰੇਡ ਹੋਈ। ਉਹ ਮੱਝਾਂ ਦਾ ਗੋਹਾ ਕਿੱਦਾਂ ਨਾ, ਜਿੱਦਾਂ ਗੁੜ ਹੁੰਦਾ। ਉਹ ਸਹੀ ਗੱਲ ਆ, ਫਰਕ ਆ, ਆਪਣੇ ਗੂੜਾ ਜਿਹਾ ਹੁੰਦਾ ਡਾਰਕ ਕਲਰ ਦਾ। ਤੇ ਬੰਦੇ ਆਏ ਸੀ ਅਸੀਂ ਤਿੰਨ ਜਾਣੇ, ਹੋ ਚੁੱਕੇ ਆ ਚਾਰ। ਚਾਰ ਮਿਲੋ ਚਾਚੇ ਨੂੰ। ਇਹ ਆਪਣਾ ਚਾਚਾ। ਚਾਚਾ ਬਹੁਤ ਕਮਜ਼ੋਰ, ਬਹੁਤ ਜ਼ਿਆਦਾ ਬਦਲਿਆ ਹੋਇਆ ਲੱਗ ਰਿਹਾ ਕਿਉਂਕਿ ਪੰਜ ਸਾਲ। ਚਾਚਾ ਖੁਸ਼ ਆ?
ਹੁਣ ਤਾਂ ਖੁਸ਼ ਆ ਪੂਰਾ।
ਹੈਂ, ਮਾਤਾ ਵੀ ਖੁਸ਼ ਹੈ ਚਾਚੇ ਦੀ।
ਖੁਸ਼ ਹਾਂ ਮੈਂ ਤਾਂ, ਖੁਸ਼ ਹਾਂ ਮੈਂ ਤਾਂ ਬਹੁਤ ਖੁਸ਼ ਹਾਂ।
ਮੈਂ ਪਹਿਲਾਂ ਜਾਣਾ ਲੁਧਿਆਣੇ, ਲੁਧਿਆਣੇ ਤੋਂ ਚੱਕਣਾ ਹੈਪੀ ਨੂੰ, ਫੇਰ ਜਾਣਾ ਆਪਾਂ ਪਟਿਆਲੇ। ਸੋ ਅੱਜ ਦਾ ਆਪਣਾ ਰੂਟ ਆ ਲੁਧਿਆਣਾ ਟੂ ਪਟਿਆਲਾ। ਇਹ ਪ੍ਰੋਬਲਮਾਂ ਹਜੇ ਵੀ ਹੈਗੀਆਂ, ਚੱਲਦੀਆਂ ਰਹਿੰਦੀਆਂ, ਪਰ ਕਈ ਪ੍ਰੋਬਲਮਾਂ ਇਦਾਂ ਸੀਗੀਆਂ ਜਿਨ੍ਹਾਂ ਦਾ ਮੈਂ ਸੋਲਿਊਸ਼ਨ ਲੱਭਿਆ ਤੇ ਉਹ ਸੋਲਿਊਸ਼ਨ ਹੀ ਮੇਰੇ ਲਈ ਪ੍ਰੋਬਲਮ ਬਣ ਗਈ। ਮੈਂ ਤੁਹਾਨੂੰ ਜਾਂਦੇ ਹੋਏ ਇੱਕ ਪਹਿਲਾਂ ਤਾਂ ਆਪਣੇ ਖੇਤ ਦਿਖਾਉਣਾ ਰਸਤੇ 'ਚ। ਬਹੁਤ ਵਧੀਆ ਫਸਲ ਇਸ ਇਸ ਵਾਰ ਲਾਈ ਆ ਆਪਾਂ, ਵੱਖਰੀ ਤਰ੍ਹਾਂ ਦੀ ਫਸਲ ਲਾਈ ਆ। ਤੇ ਆਹ ਰੋਡ ਆਪਣਾ ਨਵਾਂ ਬਣ ਗਿਆ ਸੀਗਾ ਫਿਰਨੀ ਵਾਲਾ। ਵੈਸੇ ਅਕਸਰ ਮੇਰੇ ਨਾਲ ਜਦੋਂ ਵੀ ਮੈਂ ਜਾਂਦਾ ਹੁੰਦਾ, ਮੇਰੇ ਨਾਲ ਸਾਥੀ ਹੁੰਦਾ ਇੱਕ ਰੰਮਾ, ਉਹ ਧੋਖਾ ਦੇ ਚੁੱਕਿਆ punjab ਨੂੰ, punjab ਦਾ ਗੱਦਾਰ ਹੋ ਚੁੱਕਿਆ, ਇੰਗਲੈਂਡ ਚਲ ਗਿਆ। ਇੱਕ ਦੋ ਤਿੰਨ ਖੇਤ ਚੈੱਕ ਕਰੋ ਮਿੱਤਰੋ, ਨਜ਼ਾਰੇਦਾਰ ਦੇਖੋ। ਆਹ ਦੇਖੋ ਕਿੰਨੀ ਵਧੀਆ ਫਸਲ ਆ ਬਾਈ, ਬਹੁਤ ਮਿਹਨਤ ਨਾਲ ਇਹ ਅਰਜਨਟੀਨਾ ਤੋਂ ਬੀ ਲੈ ਕੇ ਆਇਆ ਸੀ ਮੈਂ। ਦੇਖੋ ਕਿੰਨੀ ਵਧੀਆ ਫਸਲ ਆ ਤੇ ਇੱਥੇ ਵੀ ਜਿੰਦੇ ਲੱਗੇ ਹੋਏ ਆ। ਇਹ ਹੁਣ ਮੇਰੇ ਕੋਲ ਟਾਈਮ ਥੋੜਾ, ਮੈਂ ਤੁਹਾਨੂੰ ਬਾਅਦ ਚ ਐਕਸਪਲੇਨ ਕਰਦਾ। ਲਾਈਫ 'ਚ ਬਹੁਤ ਪੁੱਠੀਆਂ ਸਿੱਧੀਆਂ ਚੀਜ਼ਾਂ ਚੱਲ ਰਹੀਆਂ। ਇਹ ਖੇਤਾਂ ਵਾਲੀ ਥੋੜੀ ਕੰਟਰੋਵਰਸੀ ਚੱਲ ਰਹੀ ਹੈ ਬਹੁਤ ਵੱਡੀ। ਆਉਣ ਵਾਲੇ ਵਲੋਗਾਂ 'ਚ ਤੁਹਾਨੂੰ ਇਹ ਦੱਸੂਗਾ ਕੀ ਆ ਇਹ ਆ, ਕੀ ਹੋ ਗਿਆ ਹਨਾ, ਕਿਉਂ ਨਹੀਂ ਫਸਲ ਜਾਂ ਜਿੱਦਾਂ ਵੀ ਆ। ਚਲੋ ਬਾਈ ਮਜ਼ਾਕ ਨਾ ਰਿਹਾ ਮਜ਼ਾਕ, ਮੈਂ ਤੁਹਾਨੂੰ ਕਲੀਅਰਲੀ ਦੱਸ ਦਵਾਂ ਤੇ ਤੁਸੀਂ ਦੇਖ ਵੀ ਲਿਆ। ਇਸ ਵਾਰ ਖੇਤੀ ਮੈਂ ਨਹੀਂ ਕਰ ਰਿਹਾ ਮਾੜੀ ਵੀ, ਮੈਂ ਖੇਤੀ ਵਾਲੇ ਪਾਸੋਂ ਵਿਹਲਾ ਹੀ ਆ, ਤਾਂ ਹੀ ਵੀਡੀਓ ਆ ਰਹੀਆਂ। ਮੈਂ ਹਮੇਸ਼ਾ ਤੋਂ ਚੀਜ਼ਾਂ ਜਿਹੜੀਆਂ ਪਰਸਨਲ ਚੱਲਦੀਆਂ ਜ਼ਿਆਦਾਤਰ ਹੁੰਦਾ ਵੀ ਲੁਕੋ ਕੇ ਰੱਖਦਾ ਮੈਂ, ਵੀ ਨਹੀਂ ਦੱਸਣੀਆਂ ਚਾਹੀਦੀਆਂ, ਪਰ ਮੇਰੇ ਹਿਸਾਬ ਨਾਲ ਹੁਣ ਮੈਨੂੰ ਦੱਸਣੀਆਂ ਚਾਹੀਦੀਆਂ ਜੋ ਹੋ ਰਿਹਾ। ਵੈਸੇ ਤਾਂ ਚਲੋ ਆਪਣਾ ਝੋਟਾ ਮਾਈਂਡ ਸੈਟ ਹੈ, ਆਪਾਂ ਨੂੰ ਬਾਹਲੀ ਪਰਵਾਹ ਨਹੀਂ ਇੱਦਾਂ ਦੀਆਂ ਚੀਜ਼ਾਂ ਦੀ, ਪਰ ਫਿਰ ਵੀ ਫਰਕ ਤਾਂ ਪੈਂਦਾ ਹੀ ਕਿਤੇ ਨਾ ਕਿਤੇ ਮਾੜਾ ਮੋਟਾ।
ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਜੱਟ ਝੋਟਾ ਜੇ ਦੱਸ ਦੇ ਲਾਉਣਾ ਤਾਂ।
ਇੱਕ ਮੋਟਾ ਦਲਜੀਤ ਬਾਈ ਸਟ੍ਰਾਈਕ ਨਾ ਮਾਰੀ ਬਸ ਹੁਣ। ਚਲੋ ਬੰਦੇ ਨੂੰ, ਹੈਪੀ ਨੂੰ, ਹੈਪੀ ਅੱਜ ਮੈਚਿੰਗ ਕਰੀ ਬੈਠਾ ਹੈ, ਹੈਪੀ ਦੇ ਆਫਿਸ ਚ ਆਏ। ਇਹ ਹੈਗਾ ਬਾਈ ayurvedic doctor consultant consultant ayurvedic consultant.
Consultant
ਜੇ ਤੁਹਾਨੂੰ ਕੋਈ ਵੀ ਐਦਾਂ ਦੀ ਐਦਾਂ ਦੀ ਬਿਮਾਰੀ ਆ ਜਾਂ ਉਦਾਂ ਦੀ ਬਿਮਾਰੀ ਆ,
ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆ।
ਬਾਕੀ ਹੁਣ ਸਮਝ ਗਏ ਤੁਸੀਂ, ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ
ਉਨਾਸੀ ਸੱਤ ਚੌਂਤੀ ਉੱਨੀ ਜ਼ੀਰੋ ਅਠਵੰਜਾ।
ਠੀਕ ਹੈ, ਕੱਟ ਦਾਂਗੇ। ਆ ਅਰੇ ਐਡੀ ਐਡੀ ਨਹਿਰ ਨੂੰ ਨਹਿਰ ਕਹਿਣਾ ਵੀ ਬੇਇੱਜ਼ਤੀ ਵਾਲੀ ਗੱਲ ਨਹੀਂ, ਇਹ ਤਾਂ ਦਰਿਆ ਆ ਓਏ, ਦਰਿਆ ਆ ਇਹ ਤਾਂ।
ਦਰਿਆਈ।
ਆਪਾਂ ਆਰਕੀਟੈਕਟ ਨੂੰ ਮਿਲਣ ਚੱਲੇ ਆ ਬਾਈ, ਤੇ ਹੁਣ ਆਰਕੀਟੈਕਟ ਨੂੰ ਮਿਲਣ ਚੱਲੇ ਦਾ ਮਤਲਬ ਵੀ ਬਸ ਫੇਰ ਹੁਣ ਤੁਸੀਂ ਸਮਝ ਹੀ ਗਏ ਆ। ਲਓ ਵੀ ਪਟਿਆਲੇ ਦੇ ਨੇੜੇ ਪਹੁੰਚਣ ਵਾਲੇ ਆ, ਪਰ ਇੱਧਰ ਅਸੀਂ ਇੱਕ ਚੀਜ਼ ਨੋਟਿਸ ਕਰਦੇ ਸੀ, ਇੱਧਰ ਖੁੱਲਾ ਖੁੱਲਾ ਜਿਹਾ ਪਿਆ ਸਾਰਾ ਕੁਝ। ਮਤਲਬ ਪਟਿਆਲਾ ਦਾ ਜੇ ਚਲੋ ਹੈਗਾ ਦੂਰ ਮੇਰੇ ਹਿਸਾਬ ਨਾਲ ਦਸ ਕਿਲੋਮੀਟਰ, ਤੇ ਖੇਤ ਖੁੱਲੇ ਖੁੱਲੇ ਜਿਹੇ ਹੀ ਆ। ਇੱਥੇ ਤਾਂ ਚਲੋ ਹੁਣ ਥੋੜ੍ਹਾ ਜਿਹਾ ਥੋੜਾ ਕੋਈ ਪਿੰਡ ਦਾ ਏਰੀਆ ਆ ਗਿਆ ਤਾਂ ਕਰਕੇ ਕੁਝ ਲੱਗਦਾ। ਮੈਂ ਪਹਿਲੀ ਵਾਰ ਪਟਿਆਲੇ ਸ਼ਹਿਰ 'ਚ ਆਇਆ ਜ਼ਿੰਦਗੀ 'ਚ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੇ ਆਉਂਦੇ ਹੋਏ ਜਾ ਕੇ ਆਉਂਦੇ ਆ। ਤੇ ਪਟਿਆਲੇ ਦੀਆਂ ਗਲੀਆਂ 'ਚ ਫਿਰ ਰਹੇ ਹਾਂ ਹਜੇ ਆਪਾਂ, ਜੋ ਕੰਮ ਕਰਨਾ ਉਹ ਕਰ ਰਹੇ ਹਾਂ ਹਜੇ। ਡਿਸਕਸ਼ਨ ਔਨਗੋਇੰਗ ਚੱਲ ਰਹੀ ਆ, ਸੋ ਉਹ ਆਪਾਂ ਹਜੇ ਤੁਹਾਨੂੰ ਨਹੀਂ ਦਿਖਾ ਸਕਦੇ ਫੋਰ ਓਬਵੀਅਸ ਰੀਜ਼ਨਸ। ਬਾਹਰ ਮੀਂਹ ਪਈ ਜਾਂਦਾ ਤੇ ਸਾਡੇ ਇੱਧਰ ਗੈਸ ਬਣੀ ਜਾਂਦੀ ਹੈ ਭੁੱਖ ਨਾਲ। ਲੀਵਰ ਸੋਚਦਾ ਹੋਣਾ ਵੀ ਸਾਲਾ ਕੋਈ ਕੰਮ ਕੁਮ ਹੈ ਨਹੀਂ, ਵਿਹਲੇ ਬੈਠੇ ਆ, ਕੁਛ ਆਇਆ ਹੈ ਨਹੀਂ, ਚੱਲ ਅੱਜ ਗੈਸ ਹੀ ਬਣਾ ਲੈਂਦੇ ਆ। ਇਹੀ ਸਿਸਟਮ ਹੋ ਸਕਦਾ, ਕੰਮ ਤੇ ਲਾ ਲੈਂਦੇ, ਵਿਹਲੇ ਬੈਠੇ ਆ, ਉੱਤੋਂ ਮੀਂਹ ਪਈ ਜਾਂਦਾ, ਲੀਵਰ ਵੀ ਵਿਚਾਰਾ ਕੀ ਕਰੇ।
ਇੰਨੇ ਨੂੰ ਕੰਮ ਤੇ ਲਾ ਲੈਂਦੇ ਆ।
ਚਲੋ ਮਜ਼ਾਕ ਨਾ ਰਿਹਾ ਮਜ਼ਾਕ, ਕਹਿਣ ਦਾ ਮਤਲਬ ਪੁਲਿਸ ਚੌਂਕੀ ਆ ਗਈ ਤਾਂ ਥੋੜਾ ਸੀਰੀਅਸ ਹੋਏ ਸੀ।
ਲਓ ਜੀ ਗਾਇਸ, ਸਾਨੂੰ ਭੂਖ ਲੱਗ ਗਈ ਹੈ ਤੇ ਅਸੀਂ ਹੁਣ ਇੱਥੇ ਕਿਤੇ ਕੁਝ ਮਗਜ ਮਾਰਾਂਗੇ। ਮਗਜ ਤਾਂ ਚਲੋ ਮਾਰੀ ਜਾਂਦੇ ਤੁਹਾਡੇ ਨਾਲ, ਮਤਲਬ ਮੂੰਹ ਮਾਰਾਂਗੇ ਕਹਿਣ ਦਾ ਮਤਲਬ। ਇੱਥੇ ਤਾਂ ਸਾਰੇ ਹੀ ਹੈਗੇ ਆ, ਸਾਰੇ ਬ੍ਰਾਂਡ ਹੈਗੇ ਇੱਥੇ ਤਾਂ। ਬਾਬਾ ਵੀ ਹੈਗਾ ਇੱਥੇ, ਪੀਜ਼ਾ ਹੱਟ ਵੀ ਹੈਗਾ।
ਸੇ ਵੀ ਡਰਾਈਵ ਥਰੂ ਕਿੱਧਰ ਦੀ ਹੈ?
ਡਰਾਈਵ ਥਰੂ ਕੀ ਕਰਨਾ ਇੱਥੇ? ਲਾ ਗੱਡੀ ਤੂੰ, ਆਰਾਮ ਨਾਲ ਤੁਰ ਕੇ ਜਾਂਦੇ ਆ। ਜੱਟਾਂ ਦੇ ਮੁੰਡੇ ਆ ਆਪਾਂ, ਗੱਡੀਆਂ 'ਚ ਤੁਰ ਕੇ ਜਾਈਦਾ ਹੁੰਦਾ। ਉਹਨਾਂ ਦੇ ਉੱਥੇ ਨੂੰ ਵੀ ਤੁਰ ਕੇ ਚੱਲ, ਪਟਿਆਲੇ ਨੂੰ ਵੀ ਤੁਰ ਕੇ ਚੱਲ।
ਜਜ਼ਬਾਤੀ ਨਾ ਹੋ ਵੀਰੇ, ਕੋਈ ਨਾ।
Start order, eat in, yes. ਹੁਣ ਖਾਣਾ ਕਿੰਨਾ ਕਿਆ ਇਹ ਵੀ ਦੇਖਣਾ ਪੈਣਾ ਆਪਾਂ ਨੂੰ।
ਆਹ ਕਿਹੜਾ ਰਣਵੀਰ ਸਿੰਘ ਮੀਲ?
ਖਾਣਾ ਸਾਲੇ ਤਾਂ ਬੰਦੇ ਖਿਲਾਈ ਜਾਂਦੇ ਆ। ਮੈਂ ਜਿੱਥੇ ਤੱਕ ਮੈਨੂੰ ਯਾਦ ਆ, ਮੈਂ ਪਹਿਲੀ ਵਾਰ ਮੈਕਡੋਨਲਡ ਖਾ ਰਿਹਾ ਅੱਜ, ਖਾਊਂਗਾ ਅੱਜ। ਡਿਸਪਲਿਨ ਦੇਖ ਰਹੇ ਹੋ? ਹੁਣ ਇਹ ਨਾ ਕਹਦੇ ਗਰੀਬੀ ਸੀ ਪਹਿਲਾਂ। ਚੱਲ ਠੀਕ ਆ ਭਾਈ ਜਾਨ, ਬਾਰਾਂ ਵੱਜ ਗਏ ਆ ਹੁਣ।
ਨਹੀਂ, ਮੈਂ ਕਹਿੰਦਾ ਸੀਗਾ ਵੀ ਤੂੰ ਘਰੇ ਚੱਲ।
ਮੈਂ ਆਪਣੇ ਘਰੇ ਚੱਲਾਂ
ਉਹ ਨਹੀਂ, ਇੱਧਰ ਸਾਡੇ ਘਰੇ ਚੱਲ, ਉੱਧਰ ਉਹ ਵੀ ਤੇਰੇ ਹੀ ਘਰ ਆ।
ਬਾਈ, ਸਵੇਰ ਨੂੰ ਜਾਣਾ ਜਿਮ ਮੈਂ ਇੱਥੇ, ਨਹੀਂ ਤਾਂ ਹੈਪੀ ਦਾ ਘਰ ਨੇੜੇ ਹੀ ਆ। ਲੋ ਜੀ ਗਾਇਸ, ਹੁਣ ਗਾਇਸ ਹੁਣ ਇਸ ਹੈਪੀ ਨੂੰ ਕਰਤਾ ਆਪਾਂ ਡ੍ਰੌਪ। ਬਾਰਾਂ ਵੱਜ ਚੁੱਕੇ ਆ। ਬਾਕੀ ਹੁਣ ਮੈਂ ਵਲੌਗ ਰੈਗੂਲਰ ਪਾਉਂਗਾ, ਕਿਉਂਕਿ ਹੁਣ ਆਪਾਂ ਘਰ ਘਰ ਦਾ ਕੰਮ ਸ਼ੁਰੂ ਕਰਨਾ ਜੋ ਵੀ, ਤੇ ਜੋ ਵੀ ਖੇਤੀ ਕਿਉਂ ਨਹੀਂ ਕਰ ਰਹੇ, ਖੇਤੀ ਬਾਰੇ ਕੀ ਸਿਸਟਮ ਹੋਇਆ ਉਹ ਵੀ ਤੁਹਾਨੂੰ ਦੱਸਣਾ ਮੈਂ। ਲੇਟ ਨਾਈਟ ਡਰਾਈਵ ਹੋਵੇ, ਬੰਦਾ ਇਕੱਲਾ ਹੋਵੇ, ਬਹੁਤ ਸਵਾਦ ਆਉਂਦਾ ਬਈ। ਮੈਂ ਕਿਹਾ ਪਤਾ ਨਹੀਂ ਕੀ ਆ ਗਿਆ ਮੂਹਰੇ ਘਰ ਜਾ, ਦੇਖੋ ਟੂ ਬੀ ਐਚ ਕੇ flat ਹੀ ਤੁਰਿਆ ਫਿਰਦਾ ਰਾਤ ਦੇ। ਘਰ ਦੀ ਕੰਸਟਰਕਸ਼ਨ ਵੀ ਆਪਾਂ ਸ਼ੁਰੂ ਕਰਨ ਵਾਲੇ ਆ ਜਲਦੀ ਹੀ, ਹੁਣ ਮੀਂਹ ਕਰਕੇ ਰੁਕ ਗਏ ਸੀਗੇ, ਵੈਸੇ ਤਾਂ ਕਰ ਦੇਣੀ ਸੀਗੀ। ਸੋ ਬਹੁਤ ਸਾਰੇ ਵਲੌਗ ਆਉਣ ਵਾਲੇ ਆ। ਇੱਕ ਵਾਰ ਮਾੜਾ ਜਿਹਾ ਜ਼ੋਰ ਦੇਣੀ ਕਮੈਂਟ ਮਾਰ ਦਿਓ, ਇੱਕ ਵਾਰ ਚੀਕ ਜੀ ਮਾਰ ਕੇ ਕਮੈਂਟ ਕਰ ਦਿਓ ਇੱਕ ਵਾਰ, ਮਤਲਬ ਕਹਿਣ ਦਾ। ਆਪਾਂ ਹੁਣ ਇਸ ਵਲੌਗ ਨੂੰ ਖਤਮ ਕਰ ਦਿੰਦੇ ਆ ਤੇ ਇਸ ਵਲੌਗ ਦਾ ਮਤਲਬ ਸਿਰਫ ਰੀਫਰੈਸ਼ ਹੀ ਕਰਨਾ ਸੀਗਾ। तो thank you so much इस ब्लॉग को पहुंचने के लिए। मिलते हैं नेक्स्ट ब्लॉग में। ਉਹ ਤੇਰੀ ਭੈਣ ਨੂੰ ਮਰ ਗਿਆ। ਚਲੋ ਇਸ ਬਲੌਗ 'ਚ ਤੁਹਾਨੂੰ ਮਾੜਾ ਜਿਹਾ ਖੇਤ ਦੇ ਹਾਲਾਤ ਦਿਖਾ ਦਿੰਨੇ ਤਾਜ਼ਾ। ਆਹ ਦੇਖੋ ਜੀ ਆਪਣੇ ਖੇਤ, ਹਾ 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 ਹਾ, ਸਵਾਦ ਆਇਆ ਪਿਆ। ਅਰਜਨਟੀਨਾ ਵਾਲੀ ਬੂਟੀ ਲੱਗੀ ਹੋਈ ਹੈ ਦੇਖੋ।